ਜੀ ਕਾਲਸਾ ਵਾਹਿਗੁਰੂ ਜੀ ਦੀ ਫਤਿਹ ਜੀ ਕਾਲਸਾ ਵਾਹਿਗੁਰੂ ਜੀ ਦੀ ਫਤਿਹ ਜਥੇਦਾਰ ਸਾਹਿਬ ਜੀ ਹਾਂ ਜੀ ਆਪਣੇ ਕਹਿੰਦੇ ਹਰਪ੍ਰੀਤ ਸਿੰਘ ਜੀ ਠੀਕ ਠਾਕ ਹੋ ਤੁਸੀਂ ਮਿਹਰਬਾਨੀ ਜੀ ਬਹੁਤ ਬਹੁਤ ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ ਚਲੋ ਤੁਸੀਂ ਕਿਸੇ ਤਰੀਕੇ ਨਾਲ ਵੀ ਚਲੋ ਸਾਡੇ ਦਰਸ਼ਨ ਹੋਏ ਵਾਹਿਗੁਰੂ ਜੀ ਮੈਂ ਨਾਲ ਨਾ ਹੀ ਚਾਹਣਾ ਵੀ ਇਸ ਤਰੀਕੇ ਨਾਲ ਹੋ ਰਹੀ ਨਹੀਂ ਕਿ ਪਰਮਲਪੂਰੀ ਹੋ ਗਈ ਸੀ ਮੈਂ ਚਲੋ ਤੁਹਾਡੀ ਵਹਿ ਸਮੱਸਿਆ ਕੀ ਹੈਗੀ ਮਤਲਬ ਕੀ ਮੁਸ਼ਕਲ ਆਈ ਤੁਹਾਨੂੰ ਸਰਪਾ ਜੀ ਇਹ ਆ ਗਿਆ ਜਥੇਦਾਰ ਸਾਹਿਬ ਕੇ ਕਮੇਟੀਆਂ ਚਲੋ ਥੋੜਾ ਮੋਟਾ ਕਰਦੀਆਂ ਹੁੰਦੀਆਂ ਨੇ ਗੁਰੂਕਾਂਥ ਲੋਕਨ ਕਮੇਟੀਆਂ ਪਰ ਉਸ ਗੁਰਦੁਆਰਾ ਕਮੇਟੀ ਚ ਐਨੀ ਗੁੰਡਾਗਰਦੀ ਕਹਿ ਲਈ ਇਹ ਸ਼ਬਦ ਵਰਤਣ ਦੀ ਸੀ ਚਾਹੀਦੇ ਵੈਸੇ ਪਰ ਤੱਕਾ ਸਾਹੀ ਉਥੇ ਸਰੇ ਆਮ ਕਮੇਟੀ ਨੂੰ ਤਾਂ 40 ਸਾਲ ਹੋ ਗਏ ਉਥੇ ਕਾਬਜ਼ ਹੋਈ ਨੂੰ ਪਰ ਉਥੇ ਗ੍ਰੰਥੀ ਸਿੰਘ ਨੇ ਟਿਕਦਾ 6 ਮਹੀਨੇ ਮਜੂਤ ਤਨਮਿਨਿਆ ਬਾਅਦ ਹੀ ਉਹਨਾਂ ਨੇ ਮੇਰੇ ਛੁੱਟੀ ਕਰਤੀ ਮੈਂ ਜੋ ਤਨਖਾਹ ਵਧਾਉਣ ਵਾਸਤੇ ਕਿਹਾ ਜੋ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ ਹਾਂਜੀ ਕਿਉਂਕਿ ਉਹ ਸੋਟ ਸਾਡੇ ਕੋਲ ਵੀ ਸਹੀ ਮੈਂ ਸਾਰਿਆਂ ਗੱਲ ਤੋਂ ਉਹਨਾਂ ਇਸ ਤਰ੍ਹਾਂ ਨਹੀਂ ਕਹ ਦੱਸ ਸਕਦਾ ਤੁਸੀਂ ਨਾ ਤੁਸੀਂ ਐਵੇਂ ਕਰੋ ਤੁਸੀਂ ਜੇ ਕੱਲ ਨੂੰ ਅੰਮ੍ਰਿਤਸਰ ਸਾਹਿਬ ਆ ਸਕਦੇ ਹੋ ਜੀ ਤੇ ਸਕਤਰੇਦਾਨ ਕੇ ਮਿਲੋ ਦੂਜੀ ਗੱਲ ਮੈਂ ਤੁਹਾਨੂੰ ਇਹ ਅੱਖ ਨਹੀਂ ਸੀ ਕਿ ਦੇਖੋ ਜਿਹੜੀ ਸਿੱਖੀ ਆ ਪਾਤਸ਼ਾਹੀ ਇਹ ਤੇ ਬੜੀ ਅਨਮੋਲ ਆ ਤੁਹਾਨੂੰ ਤਵਾ ਨੂੰ ਪਤਾ ਹੀ ਆ ਕਿ ਸਾਡੇ ਸਿੱਖਾਂ ਨੇ ਬੰਦਬੰਦ ਕਰਵਾਏ ਕੋਪਰੀਆਂ ਲੋਹਾਈਆਂ ਚਰਖੜੀਆਂ 'ਚ ਚੜੇ ਤਾਂ ਆਪਾਂ ਅੱਗੇ ਤੋਂ ਇਹੋ ਜੀ ਕਦੀ ਵੀ ਨਹੀਂ ਕਰਦੀ ਵੀ ਆਪਾਂ ਸਿੱਖੀ ਛੱਡ ਰਹੇ ਆ ਸਿੱਖੀ ਅਨਮੋਲ ਆ ਤੇ ਦੇਖੋ ਰਪਿੰਦਰ ਸਿੰਘ ਜੀ ਦੀ ਗੱਲ ਗੱਲ ਮੇਰੀ ਗੱਲ ਸੁਣੋ ਕਿ ਜ਼ਿੰਦਗੀ ਦੇ ਵਿੱਚ ਨਾ ਗੁਰੂ ਪਾਤਸ਼ਾਹ ਦੇ ਬਚਨਾਂ ਬਾਣੀ ਦੇ ਵਿੱਚ ਨਾਨਕ ਬੋਲਣ ਛਖਣਾ ਦੁੱਖ ਛੱਡ ਮੰਗੀਆਂ ਸੁੱਖ ਸੁਖ ਦੁਖ ਦੋਵੇਂ ਦਾ ਕੱਪੜੇ ਪਹਿਰੇ ਜਾਏ ਮਨੁੱਖ ਤਾਂ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਉਤਰਾ ਚੜਾ ਆਉਂਦੇ ਜਾਂਦੇ ਰਹਿੰਦੇ ਆ ਬਾਕੀ ਫਿਰ ਅਕਾਲ ਤਖਬ ਸਾਹਿਬ ਕਿਉਂਕਿ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ ਤੇ ਅਕਾਲ ਤਖਬ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ ਪੰਛੀ ਤੁਹਾਡੇ ਨਾਲ ਆ ਘਬਰਾਉਣਾ ਨਹੀਂ ਕਿਸੇ ਕੱਲੋਂ ਪਰ ਅੱਗੇ ਤੋਂ ਆਪਾਂ ਇਹੋ ਜੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡਣਾ ਸਿੱਖੀ ਅਨਮੋਲ ਆ ਪਾਤਸ਼ਾਹ ਜਿੱਥੇ ਸੇਵਾ ਦੇ ਵਿੱਚ ਮੈਂ ਜਥੇਦਾਰ ਅਗਿਆਰੀ ਰੋਵੀ ਇਹ ਸਿਕਣਾ ਗੱਲ ਕਰੀ ਸੀ ਜੀ ਅੱਜ ਤੋਂ 2-3 ਮਹੀਨੇ ਪਹਿਲਾਂ ਜੀ ਹਾਂਜੀ ਉਹ ਕਿਸੇ ਕਿਸੇ ਸਥਾਨ ਤੇ ਮੈਨੂੰ ਮਿਲੇ ਸੀਗੇ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਤੁਸੀਂ ਚਿੱਠੀ ਪਾਓ ਅਸੀਂ ਉੱਥੇ ਗੱਲ ਕਰਾਂਗੇ ਤੇ ਮੇਰਾ ਮਨ ਇਹ ਸੀ ਵੀ ਜਦੋਂ ਤੱਕ ਚਿੱਠੀ ਕੋਲ ਤੂਗੀ ਜਦੋਂ ਤੱਕ ਕੋਲ ਨੂੰ ਪਤਾ ਨਹੀਂ ਇੱਥੇ ਕੀ ਹਾਰ ਹੋਣਾ ਮੈਂ ਤੇ ਪਰ ਤਰੋਂ ਉਹਨਾਂ ਨੇ ਵੀ ਆਪਣੇ ਤੌਰ ਤੇ ਜਿਵੇਂ ਕਿਹਾਗਾ ਪਰ ਹੁਣ ਇਹਨਾਂ ਨੇ ਮੇਰੇ ਨਾਲ ਬਹੁਤ ਤੱਕਾ ਕੀਤਾ ਜਿਵੇਂ ਮੇਰੇ ਤੱਕੇ ਨਾਲ ਮੇਰੀ ਡਿਊਟੀ ਇੱਥੋਂ ਬਿਨਾ ਸੰਗਤ ਵੀ ਰਾਜਮੰਦੀ ਤੋਂ ਚਲੋ ਤੁਸੀਂ ਨਾ ਤੁਸੀਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਆਓ 12:00 ਵਜੇ ਆਜੋ 1:00 ਵਜੇ ਆਜੋ ਅੱਪਾ ਤੁਹਾਨੂੰ ਮਿਲਾਂਗੇ ਵੀ ਇੱਕ ਇੱਥੇ ਤੁਸੀਂ ਪਾਤਸ਼ਾਹ ਦੇ ਘਰੇ ਆਣ ਕੇ ਗੁਰੂ ਪਾਤਸ਼ਾਹ ਦੇ ਕੋਲੋਂ ਇਸ ਗੱਲ ਦੀ ਮਾਫੀ ਮੰਗਣੀ ਕਿ ਸਿੱਖੀ ਪਾਤਸ਼ਾਹ ਨਮੋਲਾ ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ ਆਪਾਂ ਬੰਦ ਬੰਦ ਘਟਵਾਉਣ ਵਾਲੀ ਕੌਮ ਆ ਤੇ ਬਾਕੀ ਅਸੀਂ ਤੁਹਾਡੇ ਨਾਲ ਖੜੇ ਆ ਕਿਸੇ ਗੱਲੋਂ ਆਪਾਂ ਡਰਨਾ ਨਹੀਂ ਗੁਰੂ ਦੀ ਬਾਣੀ ਤੇ ਟੇਕ ਰੱਖੋ ਪਾਤਸ਼ਾਹ ਦੀ ਬਾਣੀ ਦਾ ਪਾਠ ਕਰੋ ਬੇਂਤੀ ਚੌਪਈ ਸਾਹਿਬ ਪੜੋ ਜਪਜੀ ਸਾਹਿਬ ਦਾ ਪਾਠ ਕਰੋ ਗੁਰੂ ਤੁਹਾਡੇ ਅੰਦਰ ਸੰਗ ਤੇ ਕੱਲ ਆਓ ਤੁਸੀਂ ਜਰੂਰ ਲਿਓ ਕੋਲ ਜੋ ਠੀਕ ਹੈ ਬਾਈ ਗੁਰਜੀ ਕਾ ਖਾਲਸਾ ਇਸ ਨੰਬਰ ਤੇ ਸੰਪਰਕ ਕਰੀਏ ਹਾਂਜੀ ਹਾਂਜੀ ਇਸੇ ਤੇ ਨੋਟ ਕਰ ਦਿਓ ਮੈਂ ਇੱਥੇ ਹੀ ਆ ਗੱਲ ਤੁਸੀਂ 1 ਵਜੇ ਆ ਜਾਓ 1:30 ਵਜੇ ਆ ਜਾਓ ਕੋਈ ਗੱਲ ਨਹੀਂ ਕਿਉਂਕਿ ਮੈਂ ਅੱਜ ਫੋਟੋ ਬਹੁਤ ਪਿਆਪ ਸੀਗਾ ਤੁਸੀਂ 2 ਵਜੇ ਆ ਜਾਓ 3 ਵਜੇ ਆ ਜਾਓ ਠੀਕ ਇਹ ਅਕਾਲ ਤੱਕ ਸਭ ਸਿੱਖਾਂ ਦਾ ਵਾ ਤੇ ਇਹ ਤਾਂ ਸਾਡਾ ਜੀ ਇਹਦੇ ਵਾਸਤੇ ਚਾਹੇ ਰੋਮ ਰੋਮ ਵਾ ਜੀ ਹਾਂਜੀ ਬਾਕੀ ਬਾਕੀ ਵੇਖੋ ਪਾਸ਼ਾ ਜੀ ਸਾਨੂੰ ਚੜ੍ਹਦੀ ਕਲਾ ਦਾ ਆਦੇਸ਼ ਦਿੱਤਾ ਆਪਾਂ ਚੜ੍ਹਦੀ ਕਲਾ ਚ ਰਹਿਣਾ ਹੁਣ ਚੜ੍ਹਦੀ ਕਲਾ ਚ ਰਹੋ ਪਾਠ ਕਰੋ ਤੇ ਕੱਲ ਆਵੀਂ ਠੀਕ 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 ਤੁਸੀਂ ਤੁਸਿਲ ਮੋਦਰਾ ਦੇਤਾ ਜੀ ਬਹੁਤ ਬਹੁਤ ਹੌਸਲਾ ਦੇਣ ਵਾਲਾ ਸੱਚੇ ਪਾਸ਼ਾ ਵਾਹਿਗੁਰੂ ਗੁਰੂ ਘੜੇ ਕੋਲੋਂ ਪਾਠਾ ਸਾਰਿਆਂ ਨੇ ਲੈ ਲਿਆ ਬੜੀਆਂ ਬੜੀਆਂ ਕਵਿਤਾ ਸੀਗੀਆਂ ਬਸ ਐਵੇਂ ਮੈਨੂੰ ਉਮੀਦਾਂ ਤੋਂ ਬਹੁਤ ਧਮਕਾਇਆ ਗਿਆ ਕਹਿੰਦੇ ਜਿਹੜਾ ਸੁਣਨੀ ਕਿਸੇ ਨੇ ਨਹੀਂ ਸੁਣਨੀ ਨਹੀਂ ਨਹੀਂ ਇਹ ਤੇ ਪਾਸ਼ਾ ਦਾ ਉਹ ਦਰ ਘਰਵਾ ਜਿੱਥੇ ਕੋਈ ਵੀ ਆਇਆ ਵਾ ਪਾਤਸ਼ਾਹ ਦੀ ਸ਼ਰਨ ਤੇ ਪਾਤਸ਼ਾਹ ਨੇ ਉਹਨਾਂ ਦੀ ਬਾਹ ਫੜੀ ਆ ਤੋ ਅਸੀਂ ਗੁਰੂ ਘਰ ਦੇ ਸੇਵਾਦਾਰ ਹੋਣ ਦੇ ਨਾਤੇ ਤੁਹਾਡੇ ਨਾਲ ਤੁਸੀਂ ਕੱਲ ਨੂੰ ਆ ਜਾਓ ਆਪਾਂ ਬਹਿ ਕੇ ਗੱਲ ਕਰਾਂਗੇ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ